ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਹਾਂਗੇ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਗਾਂ ਗੀ ਤੇ ਦੋ ਗੱਬਣ ਵੱਛੀਆਂ ਨੇ, ਚੈੱਕ ਪਾਸ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੀ ਗਾਂ ਕਰਮ ਵਾਲੀ ਸੂਈ ਆ, ਉਹਦੇ ਮਗਰ ਆ ਗਈ ਬਾਈ ਵੱਛੀ, ਆ ਬੈਠੀ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਬਾਈ, ਵਧੀਆ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਈ ਗੁਰਪ੍ਰੀਤ ਸਿੰਘ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਨੇੜੇ ਪਿੰਡ ਬਾਈ ਕਿਹੜਾ ਰਹਿੰਦਾ?
ਨੇੜੇ ਬੁਰਜ ਲੱਧਾ ਤੇ ਭਗਤਾ ਭਾਈ ਬਈ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
99155 37244।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜ਼ਿਲ੍ਹਾ ਬਾਈ ਆਪਾਂ ਨੂੰ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਮੋਗਾ ਬਈ।
ਤਹਿਸੀਲ?
ਬਾਘਾ ਪੁਰਾਣਾ ਬਈ।
ਠੀਕ ਆ ਬਾਈ, ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈ ਜਾਂਦੀ ਹੈ। ਤੇ ਬਾਈ ਆਹ ਵੈੜ ਤੋਂ ਸ਼ੁਰੂ ਕਰ ਦਈਏ?
ਹਾਂ ਬਈ।
ਕਿਹੜਾ ਸੂਆ ਸੂਈ ਵੀ ਆ ਬਾਈ?
ਇਹ ਤੀਜਾ ਸੂਆ ਸੂਈ ਆ ਬਈ।
ਕਿੰਨਾ ਟਾਈਮ ਹੋ ਗਿਆ?
ਮਹੀਨਾ ਹੋ ਗਿਆ ਬਈ ਸੂਈ ਨੂੰ।
ਇੱਕ ਮਹੀਨਾ ਹੋ ਗਿਆ ਸੂਈ ਨੂੰ। ਬੱਚਾ ਬਾਈ ਕੀ ਆ?
ਵੱਛੀ ਆ ਬਈ।
ਬੱਚਾ ਆ ਗਿਆ ਕਰਮ ਵਾਲੀ ਦੇ ਮਗਰ, ਵੱਛੀ ਬੜੀ ਕੁਆਲਿਟੀ ਦੀ ਆ ਬਾਈ।
ਹਾਂ ਬਈ।
ਵੱਡੀ ਵੱਡੀ ਬਹੁਤ ਆ ਹਨਾ?
ਹਾਂ ਬਈ।
ਚੰਗੀ ਸੇਵਾ ਤੇ ਬਾਈ ਪਲੀ ਵੀ ਆ ਵੱਛੀ। ਦੇਖੋ, ਮੈਂ ਕਹਿਣਾ ਯਾਰ ਮਾਂ ਦੇ ਬਰੋਬਰ ਹੀ ਤਿਆਰ ਮੰਨੋ ਹਨਾ।
ਹਾਂ ਬਈ, ਫੀਡ ਫੂਡ ਚਾਰਨ ਲੱਗ ਗਏ ਸੀ ਬਈ ਇਹਨੂੰ।
ਠੀਕ ਆ, ਫੀਡ ਫੂਡ ਬਾਈ ਕਹਿੰਦੇ ਆਪਾਂ ਚੰਗੀ ਪਾਉਣ ਲੱਗੇ ਸੀ। ਤੇ ਬਾਈ ਕਿੰਨਾ ਦੁੱਧ ਹਾਜ਼ਰ ਆ?
ਹੁਣ ਬਈ 26 ਲੀਟਰ ਦੁੱਧ ਆ।
ਜੇ ਕੋਈ ਆਪਦੀ ਤਸੱਲੀ ਕਰਨੀ ਚਾਹੁੰਦਾ?
ਹਾਂ ਪੂਰੀ ਬਈ, ਚੋ ਕੇ ਲੈ ਜਾਗਾ ਡੱਬੇ ਮਾਰ ਕੇ।
ਠੀਕ ਆ, ਊਂ ਸਾਊ ਸੀਲ ਆ?
ਹਾਂ ਬਈ, ਪੂਰੀ ਸਾਊ।
ਚਵਾਈ ਫਿਰ ਹੱਥੀਂ ਹੁੰਦੀ ਆ ਕਿ ਮਸ਼ੀਨ ਤੇ?
ਨਹੀਂ ਬਈ, ਮਸ਼ੀਨ ਤੇ ਕਰਦੇ ਆਪਾਂ ਤਾਂ।
ਹੱਥੀਂ ਚਵਾਈ ਨਹੀਂ ਬਾਈ ਕਹਿੰਦਾ, ਮਸ਼ੀਨ ਤੇ ਚਵਾਈ ਕਰਦੇ ਆ। ਹੱਥੀਂ ਵੀ ਚੋ ਸਕਦੇ ਆ?
ਹਾਂ, ਹੱਥੀਂ ਵੀ ਚੋ ਸਕਦੇ, ਕੋਈ ਨੁਕਸ ਨਹੀਂ ਬਈ।
ਤੇ ਥਣ ਲੇਵਾ ਆਪਾਂ ਬਾਈ ਨੇੜਿਓਂ ਚੈੱਕ ਕਰਵਾ ਨਾ, ਲੇਵੇ ਦੀ ਫਿਟਿੰਗ ਚੈੱਕ ਕਰੋ, ਬੜੀ ਕਮਾਲ ਦੀ ਆ।
ਪੂਰੀ ਠੰਡੀ ਸੀਲ ਆ ਬਈ।
ਬਣਦੀ ਬਣਦੀ ਸ਼ਾਮ ਤੱਕ ਹੋਰ।
ਹਾਂ ਬਈ, ਹੋਰ, ਹਾਂ ਹਾਂ, ਅੱਜ ਲੇਟ ਚੋਈਆਂ ਥੋੜ੍ਹੀਆਂ ਜਿਹੀਆਂ, 7:30 ਵਜੇ ਚੋਈਆਂ।
ਠੀਕ ਆ, ਥਣ ਬਾਈ ਚੈੱਕ ਕਰੋ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗਿਆ। ਬਾਕੀ ਕਰਮ ਵਾਲੀ ਦਾ ਲੇਵਾ ਵੀ ਬਹੁਤ ਸੋਹਣਾ ਗਾ, ਜਿੰਨਾ ਮਗਰ ਨੂੰ ਆ ਲੇਵਾ ਓਨਾ ਹੀ ਮੂਹਰ ਨੂੰ ਆ। ਬਾਕੀ ਥਣ ਵੀ ਬਹੁਤ ਚੰਗਾ ਲੱਗਿਆ ਵਾ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ ਲੱਗੇ ਵਾ। ਖੋਲ ਦੇ ਬਾਈ, ਤੋਰ ਦੇ ਮਾੜੀ ਜਿਹੀ। ਕੱਦ ਬਾਈ ਫੁੱਲ ਚੰਗਾ, ਪਲੀ ਵੀ ਫੁੱਲ ਆ, ਸੈਨ ਵਾਲੀ ਆ। ਫੇਸ ਬਿਊਟੀ ਆਪਾਂ ਚੈੱਕ ਕਰਾਉਣਾ, ਫੇਸ ਬੜਾ ਪਿਆਰਾ ਬਾਈ, ਹੈ ਨਾ?
ਹਾਂ ਬਈ।
ਪਲੀ ਪੁਲੀ ਵੀ ਫੁੱਲ ਆ, ਲਿੱਸੀ ਲਾਮੀ ਨਹੀਂ ਹੈਗੀ ਬਾਈ। ਚਾਰੂ ਚੂਰੂ ਕਿਵੇਂ ਆ ਭਰਾ?
ਚਾਰੂ ਬਈ ਫੁੱਲ ਆ।
ਠੀਕ ਆ।
ਹਾਂ ਬਈ।
ਵੱਡੀ ਬੁੱਢੀ ਬਾਈ ਦੇਖੋ, ਚੌੜੇ ਢਾਂਚੇ ਦੀ ਆ, ਫਿਕਸ ਹਵਾਨੇ ਦੀ ਆ। ਹਵਾਨਾ ਜਿਹਨੂੰ ਆਪਾਂ ਕਹਿ ਦਈਏ ਟਾਈਟ ਜਿਹਾ ਹਵਾਨਾ, ਬਹੁਤ ਸੋਹਣਾ ਹਵਾਨਾ। ਇਧਰੋਂ ਨਾੜਾਂ ਨੂੜਾਂ ਆਪਾਂ ਚੈੱਕ ਕਰਾਉਣੇ ਆ ਹਵਾਨੇ ਤੇ, ਬਹੁਤ ਕਮਾਲ ਦੀਆਂ ਨਾੜਾਂ ਲੈ। ਕੱਲੀ ਕੱਲੀ ਨਾੜ ਨਾ ਮੈਂ ਕਹਿਣਾ ਵੀ ਉਂਗਲ ਵਰਗੀ ਨਾੜ ਆ ਗਈ। ਬਾਕੀ ਥਣ ਵੀ ਬਹੁਤ ਚੰਗਾ ਲੱਗਿਆ ਵਾ। ਲੈ ਚੱਲ ਭਰਾ, ਸੂਈ ਸਵਾਈ ਆ ਬਾਈ, ਬੱਚਾ ਮਗਰ ਆ ਗਿਆ ਕਰਮ ਵਾਲੀ ਦੇ ਵੱਛੀ, ਵੱਛੀ ਵੀ ਬਹੁਤ ਕੁਆਲਿਟੀ ਦੀ ਆ। ਤੇ ਭਰਾ ਫਿਰ ਮੁੱਲ ਕੀ ਰਹੂ ਇਹਦਾ?
ਮੁੱਲ ਇਹਦਾ ਵੀ 95,000 ਕਰਦੇ ਆ।
95,000?
ਹਾਂ ਬਈ।
ਹੋ ਜੂ ਮਾਣ ਤਾਣ ਥੋੜਾ?
ਕਰ ਦਾਂਗੇ ਬਈ।
95,000 ਰੁਪਿਆ ਬਾਈ ਮੁੱਲ ਆ। ਬਾਕੀ ਬਾਈ ਨੇ ਦੁੱਧ ਵੀ ਚੰਗਾ ਹਾਜ਼ਰ ਦੱਸਿਆ ਕਰਮ ਵਾਲੀ ਥੱਲੇ, ਤੇ ਬੱਚਾ ਵੀ ਬਾਈ ਵੱਛੀ ਆ, ਚੈੱਕ ਕਰ ਸਕਦੇ ਹੋ। ਐ ਲਾ ਲਓ ਵੀ ਪਲੀ ਵੀ ਪਈ ਆ ਕਿ ਨਹੀਂ ਬਾਈ?
ਹਾਂ ਬਈ, ਜਮਾ ਤਿਆਰ। ਪੂਰੀ ਠੰਡੀ ਸੀਲ ਆ ਬਈ।
ਇੱਕ ਮੁੱਲ 'ਚ ਤੁਹਾਨੂੰ ਅੱਜ ਦੋ ਮਿਲਦੀਆਂ।
ਤੇ ਨਾੜਾਂ ਨੂੜਾਂ ਬਾਈ ਚੈੱਕ ਕਰ ਸਕਦੇ ਹੋ, ਹਵਾਨੇ ਤੇ ਬਹੁਤ ਕਮਾਲ ਦੀਆਂ ਨਾੜਾਂ ਨੇ। ਬਾਕੀ ਥਣ ਬਹੁਤ ਚੰਗਾ ਲੱਗਾ ਵਾ। ਤੇ ਅੱਗੇ ਬਾਈ 2 ਨੰਬਰ ਤੇ।
ਇਹ ਵੱਛੀ ਬਈ ਦੋ ਦੰਦ ਵੱਛੀ ਆ, 2.5 ਮਹੀਨਿਆਂ ਦੀ ਗੱਭਣ ਆ।
ਮੂੰਹੋਂ ਦੋ ਦੰਦ ਆ?
ਹਾਂ, 2.5 ਮਹੀਨਿਆਂ ਦੀ ਗੱਭਣ।
ਚੈੱਕ ਪਾਸ ਆ।
ਹਾਂ, ਚੈੱਕ ਪਾਸ।
ਜੇ ਕੋਈ ਵੀਰ ਤਸੱਲੀ ਕਰਨੀ
ਹਾਂ ਬਈ, ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਠੀਕ ਆ। ਤੇ ਮਦਰ ਦਾ ਰਿਕਾਰਡ ਪਤਾ ਭਰਾ ਕੁਛ?
ਹੈਗਾ ਬਈ, 24-25 ਲੀਟਰ ਦੀ ਮਦਰ ਦਾ ਰਿਕਾਰਡ।
ਠੀਕ ਆ ਬਾਈ।
ਹਾਂ ਬਈ।
ਊਂ ਸਾਊ ਸੀਲ ਆ?
ਹਾਂ, ਪੂਰੀ ਠੰਡੀ ਸੀਲ ਆ।
ਥਣ ਲੇਵਾ ਆਪਾਂ ਬਾਈ ਚੈੱਕ ਕਰਾ ਦਈਏ ਮਾੜਾ ਜਿਹਾ। ਬਹੁਤ ਸੋਹਣਾ ਲੇਵਾ ਤਿਆਰ ਕਰੂਗੀ, ਹਨਾ?
ਹਾਂ ਬਈ।
ਥਣ ਬਹੁਤ ਚੰਗਾ ਲੱਗਾ ਬਈ, ਕੱਲਾ ਕੱਲਾ ਥਣ ਪਿਆ ਗਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾਗਾ।
ਪੂਰੀ ਠੰਡੀ।
ਕਾਲੇ ਰੰਗ ਚ ਆ ਗਈਆਂ ਦੋਵੇਂ, ਹਨਾ?
ਹਾਂ ਬਈ, ਕਾਲੇ ਰੰਗ ਚ। ਉਹ ਜਰਸੀ ਦਾ ਕ੍ਰਾਸ ਆ, ਥੋੜੀ ਕ੍ਰਾਸ ਆਊ।
ਠੀਕ ਆ, ਇਹ ਕ੍ਰਾਸ ਆ, ਉਹ ਜਰਸੀ ਦਾ ਕ੍ਰਾਸ ਆ। ਖੋਲ ਦੇ ਭਰਾ, ਤੋਰ ਦੇ। ਸਮੀਆਂ ਪਲੀਆਂ ਬਾਈ ਫੁੱਲ ਆ, ਜਾਤ ਕੁਆਲਿਟੀ ਦੇਖੋ ਬਾਈ, ਵੱਡੀ ਬੁੱਡੀ ਵੀ ਦੇਖ ਸਕਦੇ ਹੋ, ਸ਼ਾਈਨਿੰਗ ਬੜੀ ਆ ਯਾਰ ਪਹਿਲਾਂ ਤਾਂ।
ਹਾਂ ਬਈ, ਪੂਰੀ ਵਧੀਆ ਕੁਆਲਿਟੀ ਦੀ ਵੱਛੀ।
ਫੇਸ ਬੜਾ ਪਿਆਰਾ ਬਾਈ, ਕ੍ਰਾਸ ਅੰਗ ਆ ਗਿਆ, ਗਰਮੀਆਂ ਦੇ ਤੋਹਫੇ ਆ ਗਏ।
ਹਾਂ, ਗਰਮੀਆਂ ਦੇ ਤੋਂ।
ਗਰਮੀ ਗਰਮੀ ਬਿਲਕੁਲ ਨਹੀਂ ਮੰਨਣੀ ਬਾਈ, ਹਜੇ ਤਾਂ ਦੋ ਦੰਦ ਆ ਗਈ, ਜਦੋਂ ਨੂੰ ਕਰਮ ਵਾਲੀ ਨੇ ਦੰਦਾਂ ਚੋਂ ਪੂਰੀ ਹੋਣਾ, ਬਹੁਤ ਸੋਹਣਾ ਜਿਹਨੂੰ ਆਪਾਂ ਕਹਦੇ ਕੱਦ ਤਿਆਰ ਕਰਨਾ ਕਿ ਨਹੀਂ ਬਾਈ?
ਹਾਂ ਬਈ।
ਲੈ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ, ਬਹੁਤ ਪਿਆਰੀ ਹੈਗੀ। ਬਾਕੀ ਬਾਈ ਜੇ ਚੰਗੀ ਸਮਾਈ ਹੋ ਗਈ, ਬਹੁਤ ਸੋਹਣੀਆਂ ਤਿਆਰ ਹੋਣਗੀਆਂ।
ਹਾਂ ਬਈ, ਅੱਗੇ ਚੰਗੇ ਰਿਕਾਰਡ ਚ ਬਸ ਮੁੜ ਕੇ ਦੁੱਧ ਦੇਣੀ ਆ ਬਈ।
ਦੁੱਧ ਦੇਣਗੀਆਂ। ਝੋਲੀ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਝੋਲੀ ਤਿਆਰ ਕਰਨਗੀਆਂ ਜਦੋਂ ਨੂੰ ਕਰਮ ਵਾਲੀਆਂ ਕਰਨਗੀਆਂ। ਤੇ ਮੁੱਲ ਭਰਾ ਫਿਰ ਇਹਦਾ?
ਮੁੱਲ ਇਹਦਾ ਬਈ 36,000 ਕਰਦੇ ਆ।
ਹੋ ਜੂ ਮਾਣ ਤਾਣ?
ਹਾਂ ਹਾਂ, ਹੋ ਜਾਊਗਾ।
ਠੀਕ ਹੈ ਬਾਈ। ਤੇ ਅੱਗੇ ਬਾਈ ਲਾਸਟ 3 ਨੰਬਰ।
ਇਹ ਵੀ ਦੋ ਦੰਦ ਵੱਛੀ ਆ ਬਈ। ਇਹ 2 ਮਹੀਨਿਆਂ ਦੀ ਗੱਭਣ ਆ।
2 ਮਹੀਨਿਆਂ ਦੀ ਗੱਭਣ ਆ ਗਈ।
ਇਹ ਜਰਸੀ ਦੇ ਕ੍ਰਾਸ ਜਿਹਾ ਪੈਂਦਾ ਇਹਦਾ।
ਜਰਸੀ ਦਾ ਕ੍ਰਾਸ ਆ ਗਈ, ਮਤਲਬ ਕਿ ਆਪਾਂ ਐ ਮੰਨ ਕੇ ਚੱਲੀਏ ਵੀ ਗਰਮੀਆਂ ਦਾ।
ਹਾਂ, ਦੋਨੇ ਤੋਹਫੇ ਆ ਗਰਮੀਆਂ ਦੇ।
ਫੇਸ ਦਿਖਾਈ ਭਰਾ, ਕਰੀ ਮਾੜਾ ਜਿਹਾ ਇੱਧਰ। ਫੇਸ ਬਿਊਟੀ ਬਾਈ ਚੈੱਕ ਕਰੋ, ਬੜੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਕਮਾਲ ਦੀ ਆ, ਛੋਟਾ ਛੋਟਾ ਕੰਨ ਆ।
ਹਾਂ ਬਈ, ਛੋਟਾ ਛੋਟਾ, ਜਰਸੀ ਦਾ ਕ੍ਰਾਸ ਆ।
ਥਣ ਚਾਰ ਹੀ ਆ ਬਾਈ?
ਹਾਂ, ਚਾਰ ਹੀ ਆ, ਠੰਡੀ ਸੀਲ ਇਹ ਵੀ ਫੁੱਲ ਆ।
ਥਣ ਬਾਈ ਚਾਰ ਆ, ਠੰਡੀ ਸੀਲ ਫੁੱਲ ਆ, ਚੈੱਕ ਕਰ ਸਕਦੇ ਝੋਲੀ ਮੈਂ ਕਹਿਣਾ ਬਹੁਤ ਸੋਹਣੀ ਤਿਆਰ ਕਰਨੀ ਆ ਜਦੋਂ ਨੂੰ ਕਰਨੀ ਆ।
ਝੋਲੀ ਪੱਟਦੀ ਆਉਂਦੀ ਆ ਹੁਣੀ। ਹਾਂ ਬਈ।
ਇਹ ਬਾਈ ਦੰਦਾਂ ਚ ਕਿਵੇਂ ਹੈਗੀ?
ਇਹ ਵੀ ਦੋ ਦੰਦ ਹੀ ਆ ਬਈ।
ਇਹ ਵੀ ਦੋ ਦੰਦ ਹੀ ਆ।
ਹਾਂ।
ਠੀਕ ਆ ਬਾਈ, ਖੋਲ ਦੇ ਭਰਾ ਇਹਨੂੰ ਵੀ, ਤੋਰ ਦੇ ਮਾੜੀ ਜਿਹੀ। ਚਮਕ ਵਾਲੀਆਂ ਬਾਈ, ਪਤਲੇ ਸਰੀਰਾਂ ਦੀਆਂ ਕਰਮ ਵਾਲੀਆਂ, ਇਹ ਨਹੀਂ ਹੈਗਾ ਵੀ ਚੰਮ ਚੜਿਆ ਵਾ ਕਿ ਨਹੀਂ ਬਾਈ?
ਹਾਂ ਬਈ।
ਤੇ ਇਹਦੀ ਮਦਰ ਦਾ ਬਾਈ ਕੀ ਰਿਕਾਰਡ?
ਇਹਦੀ ਮਦਰ 28 ਲੀਟਰ ਸੀਗਾ।
ਠੀਕ ਆ।
ਹਾਂ ਬਈ।
ਲੈ ਬਾਈ ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਤੋਰਾ ਗਾ। ਬਾਕੀ ਬਾਈ ਕਹਿੰਦਾ ਮੇਰੀਆਂ ਚੈੱਕ ਕਰਵਾਈਆਂ ਵੀ ਆ, ਤੇ ਜੇ ਕੋਈ ਵੀਰ ਆਪਦੀ ਤਸੱਲੀ ਕਰਾਉਣੀ ਚਾਹੁੰਦਾ ਹੋਊ ਤਾਂ ਕਰਾ ਸਕਦਾ ਕਿ ਨਹੀਂ ਬਾਈ?
ਹਾਂ ਬਈ।
ਲੈ ਚੱਲ ਬਾਈ, ਇਹਦਾ ਮੁੱਲ ਫਿਰ?
ਇਹਦਾ ਮੁੱਲ ਬਈ 34,000।
ਇਹਦਾ ਮੁੱਲ ਹੈਗਾ 34,000।
ਹਾਂ ਬਈ।
ਤੇ ਭਰਾ ਜੇ ਕੋਈ ਜੋੜਾ ਇਕੱਠਾ ਲੈਂਦਾ?
ਕੋਈ ਨਾ, ਕਰ ਦਾਂਗੇ, ਫੁੱਲ ਮਾਣ ਤਾਣ ਕਰ ਹਾਂ ਬਈ।
ਖੁੱਲਾ ਹੋ ਜੂ ਮਾਣ? ਠੀਕ ਆ ਬਾਈ, ਜੇ ਬਾਈ ਕਹਿੰਦਾ ਜੋੜਾ ਕੋਈ ਇਕੱਠਾ ਲੈਂਦਾ ਤਾਂ ਖੁੱਲਾ ਮਾਣ ਤਾਣ ਹੋ ਜਾਊਗਾ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੋਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਤਿੰਨਾਂ ਚੋਂ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।